ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ ਜਿਹੜਾ ਇੱਕ ਬੜਾ ਅਰਸੇ ਤੋਂ ਝਗੜਾ ਚੱਲ ਰਿਹਾ ਕਿ ਮਾਸ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ, ਤੇ ਅੱਜ ਉਹ ਤਕਰੀਬਨ ਅਗਰ ਜਿਹੜੇ ਦੋਸਤ ਇਹ ਵੀਡੀਓ ਦੇਖ ਰਹੇ ਨਾ, ਉਹ ਇਸ ਚੀਜ਼ ਨੂੰ ਸਮਝ ਜਾਣਗੇ ਕਿ ਇਹਦੇ ਪਿੱਛੇ ਰੀਜ਼ਨ ਕੀ ਹੈ। ਬਾਈ ਰਣਜੀਤ Singh dhadrianwale ਦੀ ਇਹ ਵੀਡੀਓ ਹੈ ਤੇ ਉਹ ਇਹ ਕਹਿ ਰਹੇ ਨੇ ਕਿ ਮਾਸ ਤੁਸੀਂ ਖਾ ਸਕਦੇ ਜੇ, ਇਹਦਾ Dharmik ਕੋਈ ਉਹ ਨਹੀਂ ਹੈ, ਕੋਈ ਦਲੀਲ ਨਹੀਂ ਹੈ।
ਕੋਈ ਦਲੀਲ ਨਹੀਂ ਹੈ, ਸਹੀ ਹੋ ਗਿਆ।
ਤੇ ਜਿਹੜੀ ਇੱਕ ਅੱਧੀ ਦਲੀਲ ਮਿਲਦੀ ਹੈ ਉਹਦਾ ਵਜ੍ਹਾ ਕੋਈ ਹੋਰ ਹੈ, ਤੇ ਉਹ ਇਹ ਆਪਣੀ ਗੱਲ ਇਹਦੇ ਵੀਡੀਓ ਦੇ ਵਿੱਚ ਕਰ ਰਹੇ ਨੇ। ਤੇ ਤੁਸੀਂ ਦੋਸਤ ਸਾਡੇ ਨਾਲ ਵੀਡੀਓ ਦੇਖੋ ਤੇ ਬਾਅਦ ਚ ਐਂਡ ਤੇ ਆਪਾਂ ਗੱਲਬਾਤ ਕਰਾਂਗੇ।
ਹੁਣ ਇੱਕ ਗੱਲ ਮਾਸ ਦੀ ਕਰਾਂ ਮੈਂ ਥੋੜੀ ਜਿਹੀ। ਆ ਕਈ ਤੇ ਬੜੇ ਕੰਨ ਚੱਕ ਲਏ ਕਈਆਂ ਨੇ ਵੀ ਮਾਸ ਦੀ ਗੱਲ, ਕਈਆਂ ਦੀ ਜੀਭ ਲਮਕਦੀ ਰਹਿੰਦੀ ਹੈ ਵੀ ਪਤਾ ਨਹੀਂ ਹੁਣ ਐਂ ਕਹਿ ਦੇਣ Bhai ਸਾਹਿਬ ਵੀ ਖਾ ਲਿਆ ਕਰੋ, ਐਂ ਕਹਿ ਦੇਣ ਬਾ ਮੌਜ ਲੱਗ ਜੇ ਸਾਨੂੰ। ਤੇ ਫਿਰ ਰੀਜ਼ਨਿੰਗ, ਮੇਰੀ ਗੱਲ ਧਿਆਨ ਨਾਲ ਸੁਣਿਓ, ਕਾਰਨ ਸਹੀ ਦੱਸੋ। ਮੈਂ ਚੋਲਾ ਪਾਇਆ, ਤੁਸੀਂ ਮੈਨੂੰ ਪੁੱਛੋ ਵੀ ਚੋਲਾ ਪਾਇਆ, ਬਸ ਜੀ ਪੱਚੀ ਸਾਲ ਪਹਿਲਾਂ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ, ਇੱਕ ਵਾਰੀ ਪਵਾਤਾ, ਲਾਹਿਆ ਹੀ ਨਹੀਂ ਮੁੜ ਕੇ। ਉਹਨਾਂ ਨੇ ਬਚਨ ਕਰਿਆ ਸੀ ਚੋਲਾ ਲਾਹੀਂ ਨਾ, ਤੇਰੇ ਤੇ ਬਾ ਐਂ ਰਹੂ, ਬਸ ਮੈਂ ਨਹੀਂ ਲਾਹਿਆ ਜੀ, ਮੈਂ ਖਾਸ ਬਣ ਗਿਆ ਕਿ ਨਹੀਂ? ਰੀਜ਼ਨਿੰਗ ਕੈਸੀ ਦੇਤੀ, ਬੰਦੇ ਦੇ ਸਿਰ ਤੇ ਭਾਰ ਪਾਤਾ, ਬਾਕੀਆਂ ਨੂੰ ਐਵੇਂ ਹੀ ਬਣਾ ਦਿੱਤਾ ਵੀ ਤੁਸੀਂ ਪੈਂਟਾਂ ਸ਼ਰਟਾਂ ਵਾਲੇ ਦੇ ਐਵੇਂ ਹੀ ਫਿਰਦੇ ਹੋ, ਮੈਂ ਖਾਸ ਹੋ ਗਿਆ ਨਾ। ਬਸ ਉਦੋਂ ਪੰਗਾ ਪਊ ਜਦੋਂ ਰੀਜ਼ਨਿੰਗ ਗਲਤ ਹੈ, ਕਾਰਨ ਗਲਤ। ਕਾਰਨ ਸਹੀ ਦੱਸੋ। ਸਾਡੀ ਪ੍ਰੋਬਲਮ ਸਾਡੀ Sikh ਕੌਮ ਦੀ ਇਹ ਰਹੀ ਹੈ, ਰੱਬ ਕਿੱਥੇ ਹੈ, ਕਾਰਨ ਗਲਤ। ਕਿਉਂ ਨਾਮ ਜਪਣਾ, ਅੱਖਾਂ ਬੰਦ ਕੇ ਕਰਕੇ ਕਿਉਂ ਬੈਠਾ, ਮੈਡੀਟੇਸ਼ਨ ਕਰਨਾ ਨਹੀਂ, ਨਹੀਂ ਨਹੀਂ ਰੱਬ ਨਾਲ ਇੱਕ ਮਿੱਕ ਹੋ ਰਿਹਾ ਇੱਥੇ, ਕੋਈ ਰੱਬ ਪਰਮਾਤਮਾ ਤੱਕ ਕਿੰਨੇ ਰੀਜਨ ਗਲਤ ਦੇ ਦਿੱਤੇ। ਵਾਹਿਗੁਰੂ ਵਾਹਿਗੁਰੂ ਕਰਦਾ ਜੀ, ਬੈਠਦਾ ਚੌਂਕੜਾ ਮਾਰ ਕੇ ਆਪੇ ਨਾਲ ਗੱਲ ਕਰਦਾ, ਸਰਬ ਸਰਬ ਵਿਆਪਕ ਨੂੰ ਫੀਲ ਕਰਦਾ, ਰੀਜਨ ਸਹੀ ਦੇ ਦੇ। ਜਦੋਂ ਰੀਜਨ ਇਦਾਂ ਦੇਣਾ ਵੀ ਇਹਦੇ ਨਾਲ ਹੀ ਕਿਰਪਾ ਹੋਣੀ ਹੈ, ਉਦੋਂ ਪੰਗਾ ਪੈ ਜਾਂਦਾ। ਹੁਣ ਵੇਖਿਓ, ਮਾਸ ਖਾਂਦਾ ਸੀ ਬੰਦਾ ਇੱਕ, ਨਹੀਂ ਖਾਂਦਾ ਸੀ, ਤੇ ਜਿਹੜਾ ਪੁਜਾਰੀ ਸੀ ਉਹਨੇ ਪੁੱਛਿਆ ਵੀ ਆਹ ਕੌਣ ਹੈ? ਕਹਿੰਦੇ ਲੈ ਇਹ ਕੋਈ ਬੰਦਾ ਹੈ, ਇਹ ਮਾਸ ਖਾਂਦਾ, ਮੈਂ ਮਾਸ ਨਹੀਂ ਖਾਂਦਾ। ਉਹ ਬਣ ਗਿਆ ਖਾਸ, ਉਹ ਬਹਿ ਗਿਆ ਅੱਡ ਬਣ ਕੇ ਵੱਖਰਾ। ਜਿਵੇਂ ਮੈਂ ਕਹਾਂ ਮੈਂ ਚੋਲਾ ਨਹੀਂ ਲਾਹੁੰਦਾ, ਮੈਂ ਖਾਸ ਹਾਂ। ਕੋਈ ਇੱਕ ਕਹਿੰਦਾ ਮੈਂ ਚਾਰ ਵਜੇ ਉੱਠਦਾ, ਮੈਂ ਖਾਸ ਹਾਂ। ਇੱਕ ਕਹਿੰਦਾ ਮੈਂ ਮਾਸ ਨਹੀਂ ਖਾਂਦਾ, ਅਸੀਂ ਚੰਗੇ ਹੁੰਨੇ ਆ। ਕਈ ਬੰਦੇ ਤੇ ਅੰਮ੍ਰਿਤ ਛਕ ਕੇ ਦੂਜੇ ਬੰਦੇ ਤੋਂ ਸੂਗ ਜੀ ਮੰਨਣ ਲੱਗ ਜਾਂਦੇ, ਪਰੇ ਹੋ ਕੇ ਰਹੇ, ਆਪਾਂ ਦੇ ਵਾ ਖਾਸ ਹੋ ਗਏ, ਅੱਜ ਤੋਂ ਪੀਏ ਬਣ ਗਿਆ ਨਾ ਤੂੰ ਗੁਰੂ ਗੋਬਿੰਦ Singh ਦਾ, ਤੂੰ ਖਾਸ ਹੋ ਗਿਆ ਹੁਣ। ਕਈ ਬੰਦੇ ਇੰਨੀ ਭਿੱਟ ਮੰਨਦੇ ਆ, ਇੱਥੇ ਤੱਕ ਵੀ ਸਾਡੇ ਬਾਹਮਣਵਾਦ ਫੈਲਿਆ ਪਿਆ ਵੀ ਕਈ Sikh ਤੇ ਦੇਗ ਨਹੀਂ ਗੁਰਦੁਆਰਿਓਂ ਲੈਂਦੇ, ਵੀ ਇਹਦੇ ਹੱਥ ਦੀ ਦੇਗ ਵੀ ਨਹੀਂ ਲੈਣੀ, ਗੁਰਦੁਆਰੇ ਜਾ ਕੇ ਵੀ ਦੇਗ ਨਹੀਂ ਲੈਂਦੇ, ਪ੍ਰਸ਼ਾਦਾ ਆਪਣਾ ਬਣਾ ਕੇ ਆਪ ਹੀ ਛਕਦੇ ਆ। ਇੱਥੇ ਸਫਾਈ ਦਾ ਕਨਸੈਪਟ ਹੈ, ਸੁੱਚਮਤਾ ਦਾ ਨਹੀਂ। Sikh ਧਰਮ ਦੇ ਵਿੱਚ ਸਫਾਈ ਗੱਲ ਹੈ, ਸੁੱਚਮਤਾ ਦੀ ਗੱਲ ਨਹੀਂ, ਸਫਾਈ ਦੀ ਹੈ ਪਿਆਰਿਓ, ਚੇਤਾ ਰੱਖਿਓ।
ਸੁੱਚ ਸੁੱਚੀ ਕੋਈ ਚੀਜ਼ ਨਹੀਂ ਹੋ ਸਕਦੀ। ਜਿਹੜੇ ਪਾਣੀ ਨਾਲ ਧੋਣ ਲੱਗੇ ਆ, ਪਾਣੀ ਵੀ ਜੂਠਾ ਹੈ, ਪਾਣੀ ਦੇ ਵਿੱਚ ਵੀ ਜੀਵ ਨੇ। ਜਿਹੜੀ ਮਿੱਟੀ ਨਾਲ ਧੋਣ ਲੱਗਿਆ, ਮਿੱਟੀ 'ਚ ਜੀਵ ਬਥੇਰੇ ਐ। ਕੋਈ ਚੀਜ਼ ਨਹੀਂ ਸੁੱਚੀ ਹੋ ਸਕਦੀ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਹਰੇਕ ਅੰਨ ਦੇ ਦਾਣੇ ਵਿੱਚ ਜੀਵ ਹੈ, ਜਾਨ ਹੈ। ਤੁਸੀਂ ਕਹੋਗੇ ਜਾਨ ਕਿਵੇਂ ਆ? ਬੀਜ ਕੇ ਵੇਖ ਲੈ ਕਣਕ ਜਿਹੜੀ ਭਿਉਣ ਚੱਲੇ ਆ, ਇਹਨੂੰ ਭਿਉਂਦੇ, ਇਹਨੂੰ ਜਿਹੜੀ ਪੀਣ ਵਾਸਤੇ ਨਹੀਂ ਲੈ ਕੇ ਚੱਲੇ ਆ, ਭਿਉਣ ਪੀਣ ਲਈ। ਇਹ ਕਣਕ ਜਿਹੜੀ ਪੀਣ ਲੈ ਕੇ ਚੱਲੇ ਆ, ਇਹਨੂੰ ਗਿੱਲੀ ਰੱਖ ਦੇ, ਬੀਜ ਦੇ ਮਾੜਾ ਜਿਹਾ, ਫੇਰ ਲੱਗੂ ਪਤਾ। ਜਿਹੜਾ ਆਲੂ ਬਣਾਉਣ ਲੱਗਿਆ, ਇਹਨੂੰ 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 ਬੀਜ ਦੇ ਗਮਲੇ 'ਚ। ਆਲੂ ਉਬਾਲਣ ਤੋਂ ਪਹਿਲਾਂ ਬੀਜ ਦੇ, ਵੇਖੀ ਆਲੂ ਹੀ ਆਲੂ ਬਣ ਜਾਣਗੇ। ਇਹਦੇ ਵਿੱਚ ਕੀ ਹੈ? ਜੀਵ ਬੈਠਾ, ਜਾਨ ਹੈ ਇਹਦੇ ਵਿੱਚ। ਨਿੱਕੇ ਨਿੱਕੇ ਸਰੋਂ ਦੇ ਦਾਣੇ ਵਿੱਚ ਵੀ ਜਾਨ ਹੈ, ਉਹ ਉੱਗਣਾ ਚਾਹੁੰਦਾ ਹੈ। ਤੁਸੀਂ ਕਿਸੇ ਦਿਨ ਆ ਆਮ ਹੀ ਅੱਜ ਕੱਲ ਸਲਾਹ ਦੇ ਦਿੰਦੇ, ਕਹਿੰਦੇ ਛੋਲੇ ਖਾਣੇ ਹੁੰਦੇ, ਇੱਕ ਦਿਨ ਦੋ ਦਿਨ ਪਹਿਲਾਂ ਭਿਉਂ ਦਿਆ ਕਰੋ, ਭਿਉਂ ਕੇ ਉਹ ਜਦੋਂ ਪੁੰਗਰ ਜਾਣ ਫੇਰ ਬਣਾਇਆ ਕਰੋ। ਉਹਦੇ ਪੌਸ਼ਟਿਕ ਹੈ, ਜ਼ਿਆਦਾ ਤਾਕਤ ਹੁੰਦੀ ਉਹਦੇ ਵਿੱਚ। ਵੀ ਛੋਲੇ ਪਹਿਲਾਂ ਭਿਉਂ ਦਿਓ, ਫਿਰ ਉਹਨੂੰ ਬਣਾ ਲਿਆ ਕਰੋ। ਹੁਣ ਛੋਲੇ ਜਿਹੜੇ ਜਦੋਂ ਤੁਸੀਂ ਬੀਜੋਗੇ, ਐ ਨਿੱਕੇ ਨਿੱਕੇ ਐ ਆਉਂਦੇ ਨੇ ਬਾਹਰ ਨੂੰ ਵੀ ਆਉਣ ਦੇ ਸਾਨੂੰ ਬਾਹਰ, ਉੱਗਣਾ ਚਾਹੁੰਦੇ ਨੇ, ਵਧਣਾ ਚਾਹੁੰਦੇ ਨੇ, ਬਾਹਰ ਆਉਣਾ ਚਾਹੁੰਦੇ ਨੇ। ਠੀਕ ਹੈ ਪਿਆਰਿਓ, ਗੱਲ ਸਮਝ ਚ ਆ ਰਹੀ? ਹੁਣ ਅੱਗੇ ਸਮਝ ਸਮਝਿਓ ਗੱਲ ਧਿਆਨ ਨਾਲ ਬਈ। ਸੁੱਚਮਤਾ ਦਾ ਇੱਥੇ ਕਨਸੈਪਟ ਨਹੀਂ, ਸਫਾਈ ਦਾ। ਅਗਲਾ ਕਹੇ ਤੂੰ ਰੋਟੀ ਐ, ਮੈਂ ਭਾਈ ਸਫਾਈ ਦਾ ਖਿਆਲ ਰੱਖਦਾ ਮਾੜਾ ਜਿਹਾ, ਹੱਥ ਮਾੜੇ ਚੰਗੇ ਲੱਗੇ ਹੁੰਦੇ ਆ ਮੈਨੂੰ ਥੋੜਾ ਜਿਹਾ ਤਾਂ ਲੱਗਦਾ, ਮੈਂ ਤਾਂ ਬਈ ਆਪਦਾ ਇਹ ਨਹੀਂ ਵੀ ਸੁੱਚਮਤਾ ਦਾ ਨਹੀਂ। ਇੱਕ ਇੱਥੇ ਇਕੱਠੇ ਹੀ ਸਾਹ ਲੈਂਦੇ ਆ ਜੀ ਆਪਾਂ। ਇੱਕ ਗੱਡੀ 'ਚ ਬਹਿ ਕੇ ਜਾਂਦੇ ਹੋ, ਪੰਜ ਜਣੇ ਇਕੱਠੇ ਹੀ ਸਾਹ ਲੈਂਦੇ ਆ, ਉਹਦਾ ਉਹਦੇ ਅੰਦਰ ਸਾਹ ਜਾਈ ਜਾਂਦਾ, ਉਹਦਾ ਉਹਦੇ ਅੰਦਰ। ਜਹਾਜ਼ ਵਿੱਚ ਤਿੰਨ ਸੌ ਮਰੀਜ਼, ਤਿੰਨ ਸੌ ਪੈਸੇਂਜਰ ਬੈਠਦਾ ਜਹਾਜ਼ ਵਿੱਚ, ਤਿੰਨ ਸਾਢੇ ਤਿੰਨ ਸੌ ਬੰਦਾ ਬੈਠਾ ਹੁੰਦਾ ਹੈ, ਸਾਰੇ ਇਕੱਠੇ ਹੀ ਸਾਹ ਲੈਂਦੇ ਆ। ਬਾਰਾਂ ਘੰਟੇ ਉਹਦਾ ਸਾਹ ਉਹਦੇ 'ਚ ਜਾਈ ਜਾਂਦਾ, ਉਹਦਾ ਉਹਦੇ 'ਚ ਜਾਈ ਜਾਂਦਾ। ਰੀਜ਼ਨਿੰਗ ਸਹੀ ਦੇ ਵੀ ਸਾਫ ਸਫਾਈ ਦਾ ਖਿਆਲ ਰੱਖਦੇ ਆ ਜੀ, ਤਾਂ ਕਰਕੇ ਅਸੀਂ ਇਕੱਠੇ ਕਈ ਵਾਰੀ ਨਹੀਂ ਖਾਈਦਾ। ਪਰ ਬਾਕੀ ਇਦਾਂ ਨਹੀਂ ਵੀ ਕੋਈ ਖਾਸ ਹੈ, ਤੂੰ ਕੋਈ ਵੱਖਰਾ ਹੈ, ਅੱਡ ਨਾ ਹੋ। Gurbani ਵਿੱਚ ਤੇ ਇੱਥੋਂ ਤੱਕ ਵੀ ਲਿਖਿਆ, ਭੈਣਾਂ ਧਿਆਨ 'ਚ ਰੱਖਿਓ, ਕਈਆਂ ਨੂੰ ਕਹਿੰਦੇ ਨੇ ਨਾ ਵੀ ਚਲੋ ਇਹ ਗੱਲ ਕਹਿ ਦੇਣੀ ਚਾਹੀਦੀ, ਸਟੇਜ ਤੇ ਖੁੱਲ੍ਹ ਕੇ ਕਰ ਦੇਣੀ ਚਾਹੀਦੀ ਬਈ ਪੰਜ ਦਿਨ ਬੀਬੀ ਗੁਰਦੁਆਰੇ ਨਹੀਂ ਜਾ ਸਕਦੀ। ਪੰਜ ਦਿਨ ਬੀਬੀ ਦੇ ਐਸੇ ਆਉਂਦੇ ਨੇ ਵੀ ਉਹ ਪੰਜ ਦਿਨ ਵਾਸਤੇ ਅਪਵਿੱਤਰ ਹੋ ਗਈ, ਪੰਜ ਦਿਨ ਵਾਸਤੇ ਮਾੜੀ ਹੈ, ਮੰਦਰਾਂ 'ਚ ਨਾ ਚੜੇ, ਮੰਦਰ 'ਚ ਨਾ ਜਾਵੇ, ਪਾਠ ਨਾ ਕਰੇ, ਗੁਰੂ ਗ੍ਰੰਥ ਸਾਹਿਬ ਨੂੰ ਹੱਥ ਨਾ ਲਾਵੇ। ਪੰਜ ਦਿਨ ਵਾਸਤੇ ਬੀਬੀ ਨੂੰ ਗਲਤ ਮੰਨਦੇ ਸੀ, ਮਾੜੀ ਮੰਨਦੇ ਸੀ। ਪੰਜ ਦਿਨ ਮਹੀਨੇ ਵਿੱਚ ਇਦਾਂ ਦੇ ਆਉਂਦੇ ਸੀ। ਪਰ ਸਾਡੇ ਗੁਰੂ ਸਾਹਿਬ ਨੇ ਕਿਹਾ, ਕਹਿੰਦੇ ਓਏ ਪਾਂਡਿਆ, ਬਕਵਾਸ ਕਰੀ ਜਾਂਦਾ, ਬੁੱਧੂ ਬਣਾਈ ਜਾਂਦਾ, ਇਹਨੂੰ ਕਹੀ ਜਾਂਦਾ ਮਾੜੀ ਹੈ ਜੀ, ਪਰੇ ਨੂੰ ਕਰੋ ਇਹਨੂੰ। ਕਹਿੰਦੇ ਜਿਉਂ ਜੋਰੂ ਸਿਰਨਾਵਣੀ ਆਵੇ ਵਾਰੋ ਵਾਰ।
ਸਿਰ ਨਹਾਉਣੀ ਕਹਿ ਦਿੰਦੇ ਸੀ ਉਹਨੂੰ ਪੰਜ ਦਿਨ ਵਾਸਤੇ। ਤੂੰ ਕਹਿੰਦਾ ਬੀਬੀ ਦੇ ਜਿਵੇਂ ਪੰਜ ਦਿਨ ਦਾ ਸਮਾਂ ਹਰ ਮਹੀਨੇ ਆਊ, ਉਹ ਕਹਿੰਦੇ ਉਹਦੇ ਤੇ ਪੰਜ ਦਿਨ ਆਉਂਦਾ ਹੈ, ਤੇਰੇ ਮੂੰਹ ਵਿੱਚ ਸਦਾ ਹੀ ਜੂਠ ਰਹਿੰਦੀ ਹੈ। ਆਖੋ ਸਤਨਾਮ। ਜਿਉਂ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੈ ਜੂਠਾ ਮੁਖ ਵਸੈ ਨਿਤ ਨਿਤ ਹੋਏ। ਤੂੰ ਤੇ ਨਿਤ ਨਿਤ ਖੁਆਰ ਹੁੰਨਾ। ਤੂੰ ਕਹੀ ਜਾਂਦਾ ਜੇ ਇਹ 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 ਜਾ ਨਹੀਂ ਸਕਦੀ ਮੰਦਿਰ 'ਚ, ਇਹ ਗੁਰਦੁਆਰੇ ਨਹੀਂ ਜਾ ਸਕਦੀ, ਤੈਨੂੰ ਸ਼ਰਮ ਲਹਿ ਗਈ ਤੇਰੀ। ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਮਨ ਸੁੱਚਾ ਜਿਹਦਾ, ਵਿਚਾਰ ਚੰਗੇ ਆ ਜਿਹਦੇ, ਸੱਚੇ ਵਿਚਾਰਾਂ ਵਾਲਾ ਸੁੱਚਾ ਹੈ। ਸੁੱਚ ਹੋਵੇ ਤਾਂ ਸੱਚ ਪਾਈਐ। ਜੇ ਬੰਦਾ ਸੱਚ ਨਾਲ ਜੁੜਿਆ ਹੋਵੇ ਤਾਂ ਹੈ ਸੁੱਚਾ। ਜੀਵਨ ਸੁੱਚਾ ਹੋਵੇ, ਜੀਵਨ ਸੁੱਚਾ ਹੋਵੇ। ਗੁਰੂ ਸਾਹਿਬ ਨੇ ਇਦਾਂ ਸਮਝਾਇਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੇ ਜੇ ਅਗਲਾ ਰੀਜਨ ਇਹ ਦਵੇ ਵੀ ਇਹ ਮਾੜੀ ਹੈ ਜੀ, ਅਗਲਾ ਕਵੇ ਜੇ ਇਹ ਪੰਜ ਦਿਨ ਦਾ ਸਮਾਂ ਨਾ ਹੁੰਦਾ ਤੇ ਗੁਰੂ ਪੀਰ ਜੰਮਦੇ ਕਿੱਦਾਂ? ਇਹ ਕੁਦਰਤ ਹੈ, ਕੁਦਰਤ ਨੇ ਕੁਝ ਵੀ ਮਾੜਾ ਨਹੀਂ ਕੀਤਾ। ਹਰੇਕ ਬੰਦੇ ਦਾ ਦੁਨੀਆ ਵਿੱਚ ਆਉਣ ਦਾ ਕਾਰਨ ਹੈ, ਵਿਧ ਬਣੀ ਹੈ, ਤੇ ਇਹ ਕੁਦਰਤ ਨੇ ਵਿਧ ਬਣਾਈ ਹੈ, ਰੱਬ ਨੇ ਬਣਾਈ ਹੈ, ਤੇ ਰੱਬ ਨੇ ਕੁਝ ਵੀ ਮਾੜਾ ਨਹੀਂ ਬਣਾਇਆ, ਗਲਤ ਨਹੀਂ ਕੀਤਾ, ਕੁਝ ਗਲਤ ਨਹੀਂ ਹੁੰਦਾ। ਕੋਈ ਇਦਾਂ ਦੀ ਰੋਕ ਟੋਕ ਨਹੀਂ ਵੀ ਮੰਦਿਰ 'ਚ ਨਹੀਂ ਜਾ ਸਕਦੀ ਬੀਬੀ, ਗੁਰਦੁਆਰੇ ਨਹੀਂ ਜਾ ਸਕਦੀ, ਇਦਾਂ ਦਾ ਕੁਝ ਨਹੀਂ ਸੀ। ਤੇ ਹੁਣ ਗੱਲ ਸਮਝ ਚ ਆ ਗਈ ਪਿਆਰਿਓ, ਪਾਪ ਪੁੰਨ ਵੀ ਜੇ ਤੂੰ ਜੇ ਤੂੰ ਪਰੇ ਨੂੰ ਹੋ ਕੇ ਬਹਿ ਗਿਆ ਵੀ ਮੈਂ ਹੱਥ ਲਾ ਤੇ ਇਹਨੇ ਐ ਕਰਤਾ, ਇਹਨੇ ਐ ਕਰਤਾ, ਇਹਨੇ ਐ ਕਰਤਾ। ਉਦੋਂ ਕੀ ਹੁੰਦਾ ਸੀ, ਬੰਦਾ ਖਾਂਦਾ ਸੀ ਮਾਸ ਤੇ ਦੂਜਾ ਕਹਿੰਦਾ ਸੀ ਮੈਂ ਨਹੀਂ ਖਾਂਦਾ। ਤੇ ਪਾਂਡੇ ਜਿਹੜੇ, ਮਾਫ ਕਰਨਾ, ਜਿਹੜਾ ਪੁਜਾਰੀ ਲਾਣਾ ਸੀ, ਪੁਜਾਰੀ ਸਿਰ ਤੇ ਬਹਿਣ ਵਾਲਾ, ਉਹ ਖਾਸ ਬਣ ਕੇ ਬਹਿ ਗਿਆ, ਤੁਸੀਂ ਤੇ ਐਵੇਂ ਹੀ ਹੋ, ਅਸੀਂ ਮਾਸ ਨਹੀਂ ਖਾਂਦੇ, ਤੂੰ ਮਾਸ ਖਾਂਦਾ, ਐਂ ਕਿਹਾ। ਤੇ ਜਦੋਂ ਗੁਰੂ ਨਾਨਕ ਬਾਬਾ ਜੀ ਗਏ, ਕਹਿੰਦੇ ਦਿਮਾਗ ਠੀਕ ਹੈ ਤੇਰਾ? ਤੇ ਦਲੀਲਾਂ ਸੁਣਨੀਆਂ ਮੈਂ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣਾ। ਮੈਂ ਸ਼ਬਦ ਪੜ੍ਹਨਾ ਚਾਹੁੰਦਾ, ਜੇ ਤੁਸੀਂ ਧਿਆਨ ਦੇ ਕੇ ਸੁਣੋ, ਆ ਸ਼ਬਦ ਧਿਆਨ ਨਾਲ ਸੁਣੋ। ਕਹਿੰਦੇ ਬੁੱਧੂ ਬਣਾਈ ਜਾਂਦਾ ਦੁਨੀਆ ਨੂੰ, ਤੂੰ ਖਾਂਦਾ ਨਹੀਂ, ਤੂੰ ਖਾਂਦਾ ਨਹੀਂ, ਮਾਰਦਾ ਗੱਲਾਂ, ਤੂੰ ਮੈਨੂੰ ਇਹ ਦੱਸ ਬਈ ਸਾਗ ਤੇ ਮਾਸ 'ਚ ਫਰਕ ਕੀ ਹੈ? ਇੱਕ ਗੱਲ ਮੇਰੀ ਧਿਆਨ ਨਾਲ ਪੂਰੀ ਸੁਣਿਓ, ਧਿਆਨ ਨਾਲ, ਧਿਆਨ ਨਾਲ ਸੁਣਿਓ ਗੱਲ। ਮੈਂ ਮਾਸ ਆਪ ਨਹੀਂ ਖਾਂਦਾ, ਪਰ ਜੇ ਤੁਸੀਂ ਪੁੱਛੋ ਵੀ ਨਹੀਂ ਖਾਂਦਾ, ਗਾਜਰ ਗੋਭੀ ਦਾ ਮਾਸ ਤੇ ਖਾਈਦਾ ਹੀ ਹੈ, ਮਨਾ ਨਹੀਂ ਮੈਂ ਕਰ ਸਕਦਾ, ਪਾਪ ਪੁੰਨ ਨਹੀਂ ਇਹਦੇ ਨਾਲ ਜੁੜਨਾ। ਜੇ ਕੋਈ ਬੰਦਾ ਮੇਰੇ ਤੋਂ ਸਲਾਹ ਲੈਂਦਾ ਵੀ ਮਾਸ ਖਾ ਲੈਣਾ ਚਾਹੀਦਾ, ਮੈਂ ਕਹਿੰਦਾ ਹੁੰਦਾ ਰਹਿਣ ਦੇ ਯਾਰ, ਛੱਡ ਪਰੇ। ਮੈਂ ਸਲਾਹ ਇਹ ਦਿੰਦਾ ਹੁੰਦਾ, ਸਲਾਹ, ਪਰ ਇਹਦਾ ਪਾਪ ਜਾਂ ਪੁੰਨ ਨਾਲ ਸੰਬੰਧ ਨਹੀਂ ਵੀ ਆਹ ਪਾਪੀ ਹੈ, ਆਹ ਪੁੰਨੀ ਹੈ। ਇਹ ਗੱਲ ਨੂੰ ਹੁਣ ਤੁਸੀਂ ਧਿਆਨ ਨਾਲ ਸੁਣਨਾ, ਗੁਰੂ ਨਾਨਕ ਪਾਤਸ਼ਾਹ ਦੀਆਂ ਦਲੀਲਾਂ ਸੁਣਿਓ। ਗੁਰੂ ਨਾਨਕ ਦਾ ਸ਼ਬਦ ਹੈ। ਗੁਰੂ ਸਾਹਿਬ ਕਹਿੰਦੇ ਵੀ ਤੂੰ ਬਣ ਗਿਆ ਖਾਸ ਪੁਜਾਰੀਆ, ਤੂੰ ਕਹੀ ਜਾਂਦਾ ਮੈਂ ਮਾਸ ਨਹੀਂ ਖਾਂਦਾ, ਆਹ ਬੰਦਾ ਮਾਸ ਖਾਂਦਾ ਹੈ। ਪਹਿਲੀ ਗੱਲ ਤੇ ਚੇਤਾ ਰੱਖਿਓ ਵੀਰੋ, ਜਿੰਨੇ ਪੜ੍ਹੇ ਲਿਖੇ ਹੋ ਤੁਹਾਨੂੰ ਪਤਾ ਹੈ ਵੀ ਜਿਹੜਾ ਦੁੱਧ ਹੈ ਉਹ ਲਿਕੁਇਡ ਮਾਸ ਹੁੰਦਾ ਹੈ।
ਐਦਾਂ ਨਾ ਮੱਝ ਦੇ ਜਦੇ ਕੈਮਰਾ ਲੱਗ, ਹੁਣ ਤੇ ਕੈਮਰਿਆਂ ਨਾਲ ਦਿਖਾਤਾ ਅਗਲਿਆਂ ਨੇ ਗਾਵਾਂ ਦੇ ਲਾ ਕੇ। ਰੈੱਡ ਸੈੱਲ ਅੱਡ ਹੋ ਗਏ, ਵਾਈਟ ਸੈੱਲ ਅੱਡ ਹੋ ਗਏ। ਰੈੱਡ ਸੈੱਲ ਖੂਨ ਦੇ ਹੀ ਖੂਨ ਦਾ ਹਿੱਸਾ ਦੋ ਹੋ ਗਏ, ਇੱਕ ਰੈੱਡ ਇੱਕ ਵਾਈਟ। ਇਹ ਵੀ ਖੂਨ ਹੁੰਦਾ ਹੈ, ਚਰਬੀ ਖੁਰ-ਖੁਰ ਆਉਂਦੀ ਹੈ। ਜਦੋਂ ਮੱਝ ਦੁੱਧ ਦਿੰਦੀ ਹੈ ਜ਼ਿਆਦਾ ਤੇ ਖੁਰ ਖਰ ਜਾਂਦੀ, ਜਿੱਦਾਂ ਕਹਿ ਲਓ ਕਮਜ਼ੋਰ ਹੋ ਜਾਂਦੀ ਹੈ, ਉਹਦੀ ਚਰਬੀ ਖੁਰ-ਖੁਰ ਆਉਂਦੀ। ਲਿਕੁਇਡ ਮਾਸ ਦੁੱਧ ਹੈ। ਜਦੋਂ ਅਸੀਂ ਦੁੱਧ ਪੀਂਦੇ ਆ ਤੇ ਮਾਸ ਹੀ ਹੈ, ਇਹਦੇ ਤੋਂ ਅਸੀਂ ਬਚ ਨਹੀਂ ਸਕਦੇ, ਸਾਰੇ ਹੀ ਆਪਾਂ ਦੁੱਧ ਪੀਂਦੇ ਆ। ਪਹਿਲੀ ਗੱਲ ਇਹ। ਦੂਜਾ ਪੁਆਇੰਟ ਇਹ ਹੈ ਵੀ ਪੁਜਾਰੀ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਉਹ ਪੁਜਾਰੀਆ ਆ, ਬੱਚੇ ਦਾ ਖਿਆਲ ਰੱਖਿਓ ਜਿਹੜਾ ਬੱਚਾ ਰੋਵੇ ਪਿਆ ਨੂੰ, ਵੀ ਜਿਹੜਾ ਬੁੱਧੂ ਨਾ ਬਣਾ, ਕਮਲਾ ਨਾ ਕਰ, ਬੰਦੇ ਨਾਲ ਮਜ਼ਾਕ ਨਾ ਉਡਾ, ਤੂੰ ਮਾਸ ਨਹੀਂ ਖਾਣਾ ਤੂੰ ਨਾ ਖਾ, ਤੂੰ ਸਾਗ ਖਾਣਾ ਚਾਹੁੰਦਾ, ਮੈਨੂੰ ਤੁਸੀਂ ਪੁੱਛ ਲਓ Bhai ਸਾਹਿਬ ਸਾਗ ਖਾਣਾ, ਮੈਂ ਕਿਹਾ ਮੈਂ ਮੈਂ Bhai ਸਾਗ ਖਾਣਾ, ਉਹ ਕਹਿੰਦਾ ਮੈਂ ਮਾਸ ਖਾਣਾ, ਚੱਲ ਠੀਕ ਹੈ ਜਿਵੇਂ ਚੱਲਦਾ Bhai, ਪਰ ਜੇ ਐ ਨਾ ਕਹੇ ਵੀ ਤੂੰ ਕੋਈ ਖਾਸ ਹੈ ਤੇ ਆ ਐਵੇਂ ਹੀ ਫਿਰਦਾ। ਜਿਵੇਂ ਆਪਾਂ ਐ ਕਹਿਤਾ ਵੀ ਮੈਂ ਚੋਲਾ ਪਾਇਆ ਤੇ ਮੈਂ ਖਾਸ ਹੋ ਗਿਆ ਤੇ ਦੂਜਾ ਐਵੇਂ ਹੀ ਹੋ ਗਿਆ। ਇੱਥੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਗੱਲ ਸੁਣੋ Bhai ਪਾਂਡਿਆ, ਆ ਤਾਂ ਆਹ ਸ਼ਬਦ ਧਿਆਨ ਨਾਲ ਸੁਣਿਓ, ਮੈਂ ਸਿੱਧੇ ਸਿੱਧੇ ਅਰਥ ਕਰੂੰ ਇਹਦੇ, ਸਿੱਧੀ ਸਿੱਧੀ ਸਮਝ ਤੁਹਾਡੇ ਆ ਜਾਊ, ਧਿਆਨ ਨਾਲ ਸੁਣਿਓ, ਸਾਰੇ ਹਾਜ਼ਰ ਰਹੋ ਪੂਰੀ ਤਰ੍ਹਾਂ। ਹਾਂਜੀ।
ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ।
ਕਹਿੰਦੇ ਗਿਆਨ ਧਿਆਨ ਦਾ ਪਤਾ ਨਹੀਂ, ਝਗੜਾ ਪਾ ਕੇ ਬਹਿ ਗਿਆ ਮਾਸ ਦਾ, ਮਾਸ ਦਾ ਇਹ ਤੇ ਮੁੱਦਾ ਬਣਾ ਕੇ ਰੱਖਦਾ, ਮੁੱਦਾ ਲੈ ਆਂਦਾ ਅੱਗੇ ਵੀ ਮਾਸ ਖਾਂਦਾ ਹੈ ਮਾਸ ਨਹੀਂ ਖਾਂਦਾ, ਮਾਸ ਖਾਂਦਾ ਹੈ, ਆਹ ਮਾਸ ਖਾਣ ਵਾਲਾ ਪਾਪੀ ਹੋ ਗਿਆ, ਆਹ ਨਾ ਖਾਣ ਵਾਲਾ ਪੁੰਨੀ ਹੋ ਗਿਆ। ਮਹਾਰਾਜ ਕਹਿੰਦੇ ਇਹ ਮਾਸ ਮਾਸ ਦਾ ਝਗੜਾ ਨਾ ਕਰ, ਮੂਰਖਾਂ ਦਾ ਝਗੜਾ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣਾ। ਕਹਿੰਦੇ ਗਿਆਨ ਧਿਆਨ ਦਾ ਤੇ ਪਤਾ ਹੀ ਨਹੀਂ। ਧਿਆਨ ਨਾਲ ਸੁਣਿਓ। ਹਾਂਜੀ।
ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੈਂ ਪਾਪ ਸਮਾਣੇ।
ਕਹਿੰਦੇ ਇੱਕ ਪਾਸੇ ਸਾਗ ਹੈ ਤੇ ਇੱਕ ਪਾਸੇ ਮਾਸ ਹੈ, ਤੇ ਜਿੱਥੇ ਤੁਸੀਂ ਸਾਗ ਵੀ ਖਾਣਾ ਹੈ ਨਾ ਪਿਆਰਿਓ, ਸਾਗ ਵੀ ਖਾਣਾ ਹੈ, ਉੱਥੇ ਵੀ ਤੁਸੀਂ ਘੱਟ ਤੋਂ ਘੱਟ ਪੰਜਾਹ ਗੰਦਲਾਂ ਤੋੜ ਕੇ ਲਿਆਓਗੇ, ਵਧੀਆ ਵਧੀਆ ਗੰਦਲਾਂ ਪੰਜਾਹ। Punjab ਦੇ ਵਿੱਚ ਜਾਨ ਹੈ ਸੀ ਕਿ ਨਹੀਂ ਸੀ? ਉਹ ਵੱਧ ਰਿਹਾ ਸੀ ਕਿ ਨਹੀਂ ਸੀ ਵੱਧ ਰਿਹਾ? ਬੋਲੋ। ਤੇ ਵੱਧ ਕੇ ਉਹਨੇ ਫਿਰ ਸਰੋਂ ਲੱਗਣੀ ਸੀ ਉਹਦੇ ਤੇ ਕਿ ਨਹੀਂ ਸੀ ਲੱਗਣੀ? ਜਦੋਂ ਤੂੰ ਉਹਨੂੰ ਐਂ ਕੱਟਤਾ, ਮਰਿਆ ਕਿ ਨਹੀਂ ਮਰਿਆ? ਪੰਜਾਹ ਗੰਦਲਾਂ ਮਾਰੀਆਂ ਕਿ ਨਹੀਂ ਮਾਰੀਆਂ? ਕਹਿੰਦੇ ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮਹਿ ਪਾਪ ਸਮਾਣੇ, ਕਿਹਦੇ ਚ ਪਾਪ ਮੰਨੋਗੇ? ਇੱਥੇ ਇੱਕ ਗੱਲ ਹੋਰ ਦੇ ਦਿਆਂ, ਇੱਕ ਗੱਲ ਕਹਿ ਦਿਆਂ। ਇੱਕ ਬੰਦੇ ਨੇ ਪਿੱਛੇ ਜੇ ਮੇਰੇ ਨਾਲ ਗੱਲ ਕੀਤੀ, ਮੈਨੂੰ ਕਹਿੰਦਾ ਜੀ ਵੀ ਸਾਗ ਨੂੰ ਦਰਦ ਨਹੀਂ ਨਾ ਹੁੰਦਾ, ਮੁਰਗੇ ਨੂੰ ਤੇ ਦਰਦ ਹੋਣਾ, ਬੱਕਰੇ ਨੂੰ ਦਰਦ ਹੋਣਾ, ਕਿਉਂਕਿ ਨਰਵ ਸਿਸਟਮ ਜਿਹਦੇ ਕੋਲ ਹੈ, ਜਿਹਦੇ ਕੋਲ ਬ੍ਰੇਨ ਹੈ, ਨਰਵ ਸਿਸਟਮ ਨਹੀਂ ਜਿਹਦੇ ਕੋਲ, ਉਹਨੂੰ ਦਰਦ ਵੀ ਨਹੀਂ ਹੁੰਦਾ। ਆਲੂ ਨੂੰ ਦਰਦ ਨਹੀਂ ਹੁੰਦਾ, ਬਾਕੀਆਂ ਨੂੰ ਦਰਦ ਹੁੰਦਾ, ਤਕਲੀਫ ਹੁੰਦੀ ਹੈ। ਤੇ ਮੈਂ ਉਹਨੂੰ ਅਰਜ਼ ਕਰਦਾ ਸੀ, ਮੈਂ ਕਿਹਾ ਇਹ ਤੇ ਗੱਲ ਪਿਆਰਿਆ ਤੇਰੀ ਠੀਕ ਹੈ, ਪਰ ਇਹ ਚੇਤਾ ਰੱਖ ਵੀ ਹਰੇਕ ਨਾਨ ਵੈਜ ਖਾਣ ਵੈਜ ਖਾਣ ਵਾਸਤੇ ਨਿੱਕੇ ਨਿੱਕੇ ਨਾਨ ਵੈਜ ਤੁਹਾਨੂੰ ਬਹੁਤ ਮਾਰਨੇ ਪੈਂਦੇ ਆ। ਤੁਸੀਂ ਅੱਜ ਗੋਭੀ ਲੈ ਆਓ, ਇੱਕ ਗੋਭੀ ਵੇਖੋਗੇ ਜੇ ਉਹਦੇ ਵਿੱਚ ਕੀੜੇ ਨਾ ਨਿਕਲੇ ਤੇ ਉਹਦੀਆਂ ਜੜ੍ਹਾਂ 'ਚ ਕੀੜੇ ਨਿਕਲਣਗੇ। ਬੜੇ ਨਿੱਕੇ ਨਿੱਕੇ ਕੀੜੇ ਆ ਜਿਹੜੇ ਤੇਰੇ ਘਰੇ ਲੱਗੀਆਂ ਗਾਜਰਾਂ ਦੇ ਉੱਤੇ ਡਿਪੈਂਡ ਕਰਦੇ ਆ ਵੀ ਗਾਜਰਾਂ ਜਦੋਂ ਖਾ ਰਹੇ ਆ, ਉਹ ਪੱਤੇ ਖਾ ਰਹੇ ਆ, ਗਾਜਰਾਂ ਖਾ ਰਹੇ ਆ, ਮਿੱਟੀ ਦੇ ਵਿੱਚ ਨੇ, ਤੇ ਜਦੋਂ ਤੂੰ ਗਾਜਰਾਂ ਪੱਟ ਲੈਣਾ, ਤੇਰੀਆਂ ਗਾਜਰਾਂ ਪੱਟਣ ਦੇ ਨਾਲ ਹੀ ਉਹ ਕੀੜਿਆਂ ਦੀ ਮੌਤ ਹੋ ਜਾਂਦੀ ਹੈ। ਬੜੇ ਜੀਵ ਤੇਰੇ ਗੰਨਿਆਂ ਦੇ ਵਿੱਚ ਨੇ, ਜਿਹੜੇ ਗੰਨੇ ਜਦੋਂ ਪੱਟੇਗਾ ਉਹ ਉਹਨਾਂ ਦੀ ਮੌਤ ਹੋ ਜਾਣੀ ਹੈ। ਬੜੇ ਜੀਵ ਨੇ, ਇੱਕ ਏਕੜ ਦੇ ਵਿੱਚ ਆਪਾਂ ਇੱਕ ਏਕੜ ਦੇ ਵਿੱਚ ਹਜ਼ਾਰ ਬੰਦੇ ਦੀ ਰੋਟੀ ਦਾ ਆਟਾ ਬਣ ਗਿਆ, ਪੰਜ ਸੌ ਬੰਦੇ, ਚਲੋ ਆਪਾਂ ਸੌ ਬੰਦਾ ਕਹੋ, ਸੌ ਬੰਦੇ ਦੀ ਰੋਟੀ ਦਾ ਆਟਾ ਇੱਕ ਹਜ਼ਾਰ ਇੱਕ ਏਕੜ ਦੇ ਵਿੱਚ ਬਣ ਗਿਆ। ਪਰ ਉਸ ਇੱਕ ਏਕੜ ਦੇ ਵਿੱਚ ਜਦੋਂ ਕੰਪੈਨ ਚੱਲਣੀ ਹੈ, ਪਤਾ ਨਹੀਂ ਕਿੰਨੀਆਂ ਕੁ ਸੁੰਡੀਆਂ, ਕਿੰਨੇ ਕੁ ਜੀਵ ਨਿੱਕੇ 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 ਨਿੱਕੇ, ਕਿੰਨੀਆਂ ਕੁ ਉਹਦੇ ਕਿੰਨੇ ਕੁ ਉਹਦੇ ਚ ਮਰਨੇ ਨੇ, ਕਿੰਨੇ ਜੀਵ ਮਰਨੇ ਨੇ। ਭਾਵ ਕਿ ਹਰ ਵੈਜ ਦੇ ਨਾਲ ਕੁਛ ਨਾ ਕੁਛ ਨਾਨ ਵੈਜ ਜੁੜਿਆ ਹੀ ਹੋਇਆ, ਮਾਰਨਾ ਹੀ ਪੈਂਦਾ ਉਹਦਾ, ਇਦਾਂ ਨਹੀਂ ਹੋ ਸਕਣਾ। ਗਾਂ ਬਚਾਣੀ ਹੈ, ਕਿੰਨੇ ਕੀੜੇ ਗਾਂ ਦੇ ਸਿੰਗ ਵਿੱਚ ਲੱਗੇ ਹੋਏ ਆ। ਅਸੀਂ ਢਿੱਡ ਦੇ ਵਿੱਚ ਵੇਖਦੇ ਆ, ਕਈ ਵਾਰੀ ਢਿੱਡ ਦੇ ਵਿੱਚ ਕਈ ਕੀੜੇ ਪੈ ਜਾਂਦੇ, ਡਾਕਟਰ ਕਹਿੰਦਾ ਖਾ ਦਵਾਈ, ਉਦੋਂ ਫਿਰ ਨਾ ਖਾਈ, ਤੂੰ ਕਹੀਂ ਵੀ ਨਾ ਯਾਰ ਕੀੜਿਆਂ ਨਹੀਂ ਮਾਰਨੇ, ਕੀੜਿਆਂ ਦੇ ਤੇ ਤਰਸ ਬਹੁਤ ਕਰਨਾ। ਜਿਹਦੇ ਸਿਰ 'ਚ ਜੂਆਂ ਪੈਂਦੀਆਂ ਨੇ, ਕਿਉਂ ਬੀਬੀ ਨੂੰ ਕਹਿੰਦਾ ਕੱਢ ਹੁਣ ਇਹਨਾਂ ਨੂੰ ਬਾਹਰ, ਉਹਦੀ ਸਿਰ ਚੌੜਾ ਕਰਕੇ ਮੈਨੂੰ ਵਧਣ ਦੇ ਯਾਰ, ਤੂੰ ਇਹਨਾਂ ਨੂੰ ਵਧਣ ਦੇ, ਜੂਆਂ ਨੇ ਇਹ ਇਹ ਵਧਣੀਆਂ ਚਾਹੀਦੀਆਂ ਨੇ ਅੱਗੇ। ਧਿਆਨ ਨਾਲ ਪੂਰੀ ਗੱਲ ਸੁਣਿਓ, ਮੈਂ ਇਹ ਨਹੀਂ ਕਹਿ ਰਿਹਾ ਵੀ ਹੁਣ ਤੁਸੀਂ ਮੁਰਗੇ ਵੱਢਣ ਲੱਗ ਜਾਓ ਜਾ ਕੇ ਘਰੇ ਕਿਤੇ। ਸਾਰੀ ਗੱਲ ਸੁਣ ਲਿਓ ਪਹਿਲਾਂ, ਫੇਰ ਅੱਗੇ ਗੱਲ ਕਰਦੇ ਆਂ। ਸਾਰੀ ਗੱਲ ਸੁਣਿਓ, ਆਪਾਂ ਗੱਲ ਕਰਦੇ ਆਂ ਰੀਜਨ ਸਹੀ ਨੇ। ਨਹੀਂ ਖਾਣਾ ਯਾਰ ਅਸੀਂ ਨਹੀਂ ਖਾਂਦੇ। ਪਤਾ ਕਿਉਂ ਨਹੀਂ ਖਾਂਦੇ? ਵੀ ਮੈਨੂੰ ਯਾਰ ਮੁਰਗੇ ਪਿਆਰੇ ਲੱਗਦੇ ਆ, ਮੈਂ ਅੱਖ ਚ ਅੱਖ ਪਾਉਣਾ ਮੁਰਗੇ ਦੀ ਤੇ ਫਿਰ ਵੱਢਣ ਨੂੰ ਮੇਰਾ ਜੀ ਨਹੀਂ ਕਰਦਾ। ਮੈਨੂੰ ਖਰਗੋਸ਼ ਪਿਆਰੇ ਲੱਗਦੇ ਆ, ਫਿਰਦੇ ਟਪੂਸੀਆਂ ਮਾਰਦੇ, ਤਿੱਤਰ ਤੇ ਕਿਤੇ ਲੱਭਦੇ ਹੀ ਨਹੀਂ, ਖਰਗੋਸ਼ ਕਿਤੇ ਲੱਭਦੇ ਨਹੀਂ। ਆ ਨਿੱਕੇ ਨਿੱਕੇ ਜੀਵ ਜਿਹੜੇ ਆ ਫਿਰਦੇ ਹੁੰਦੇ ਪੁਰਾਣੇ, ਕਿਤੇ ਸੋਹਣੇ ਲੱਗਦੇ ਆ, ਮੱਛੀਆਂ ਤੈਰਦੀਆਂ ਸੋਹਣੀਆਂ ਲੱਗਦੀਆਂ, ਯਾਰ ਮੇਰਾ ਵੱਢਣ ਨੂੰ ਇਹਨਾਂ ਨੂੰ ਜੀ ਨਹੀਂ ਕਰਦਾ। ਸਵਾਦ ਆਵੇ ਨਾ ਗੱਲ ਰੀਜਨ ਦੇ ਸਿੱਧਾ, ਮੈਂ ਨਹੀਂ ਜੀ ਵੱਢਦਾ। ਮੈਂ ਬੱਕਰੇ ਨੂੰ ਜਦੋਂ ਵੇਖ ਲੈਣਾ, ਬੱਕਰਾ ਯਾਰ ਕਿਵੇਂ ਭੱਜਦਾ ਨੱਠਦਾ ਸਮਝਦਾ, ਪਿਆਰ ਪਾ ਲਓ ਤੁਸੀਂ ਬੱਕਰੇ ਨਾਲ ਪਿਆਰ ਪੈ ਜਾਂਦਾ।
ਜਿਵੇਂ ਕੁੱਤਾ ਉਹ ਐਦਾਂ ਨੇੜੇ ਆਉਂਦਾ, ਤੁਸੀਂ ਆਵਾਜ਼ ਮਾਰੋਗੇ ਨੇੜੇ ਆਜੂ, ਵੀ ਮੇਰਾ ਜੀ ਨਹੀਂ ਕਰਦਾ, ਮੇਰਾ ਮਨ ਨਹੀਂ ਕਰਦਾ, ਬਸ। ਇਦੂੰ ਅੱਗੇ ਜੇ ਤੂੰ ਸਟੇਟਮੈਂਟ ਦੇਣ ਲੱਗਿਆ ਵੀ ਇਹ ਵੱਢਣ ਵਾਲਾ ਪਾਪੀ ਤੇ ਫਲਾਣਾ ਪੁੰਨੀ, ਫੇਰ ਪੰਗਾ ਪੈਣਾ ਹੀ ਪੈਣਾ। ਫੇਰ ਪੰਗਾ ਪਤਾ ਕਿਹੜਾ ਪਊ? ਜਿਹੜਾ ਆ ਪਾਂਡਿਆ ਪਾਂਡਾ ਫਸਾਇਆ ਗੁਰੂ ਨਾਨਕ ਨੇ, ਆ ਪੁਜਾਰੀ ਜਿਵੇਂ ਫਸੂ ਹੁਣ ਗੁਰੂ ਨਾਨਕ ਦੇ ਅੱਗੇ, ਐ ਫਸੇਗਾ ਤੂੰ। ਬਾਬੇ ਨਾਨਕ ਦੀਆਂ ਦਲੀਲਾਂ ਦਾ ਜਵਾਬ ਨਹੀਂ ਦੇ ਹੋਣਾ, ਐ ਫਸਾਊ ਬਾਬਾ ਤੈਨੂੰ, ਜਵਾਬ ਨਹੀਂ ਦੇ ਹੋਣਾ ਫਿਰ ਤੇਰੇ ਤੋਂ। ਫਿਰ ਪੰਗਾ ਇਹ ਪਾਏਗਾ ਵੀ ਡਾਂਗ ਚੁੱਕਣੀ ਪੈਣੀ ਹੈ, ਲੜਨਾ ਪੈਣਾ, ਝਗੜਨਾ ਪੈਣਾ, ਲੈ ਬਕਵਾਸ ਕਰਦੇ ਨੇ, ਗਲਤ ਗੱਲਾਂ ਕਰਦੇ ਨੇ, ਪਰ ਜਵਾਬ ਕੋਈ ਨਹੀਂ ਹੋਣਾ ਤੇਰੇ ਕੋਲ। ਸਿੱਧੀ ਗੱਲ ਕਹਿ ਦੇ ਮੈਂ ਨਹੀਂ ਖਾਂਦਾ, ਮੈਨੂੰ ਪਸੰਦ ਨਹੀਂ ਜੀ। ਕਈ ਬੰਦੇ ਇਦਾਂ ਦੇ ਆ, ਕਹਿੰਦੇ ਮੈਂ ਕਦੇ ਮਾਸ ਰੱਖਦਾ ਹੀ ਨਹੀਂ, ਮੇਰਾ ਜੀ ਨਹੀਂ ਕਰਦਾ, ਬਸ ਗੱਲ ਖਤਮ ਹੈ, ਮੈਂ ਨਹੀਂ ਖਾਂਦਾ, ਮੇਰਾ ਮਨ ਹੀ ਨਹੀਂ ਕਰਦਾ, ਮੇਰਾ ਮੇਰਾ ਮੈਨੂੰ ਜੀਵ ਚੰਗੇ ਲੱਗਦੇ ਐ, ਮੈਨੂੰ ਵਧੀਆ ਲੱਗਦੇ ਐ, ਮੱਛੀਆਂ ਤੈਰਦੀਆਂ ਵਧੀਆ ਲੱਗਦੀਆਂ, ਮੈਂ ਵੇਖਦਾ ਮੇਰਾ ਮਨ ਨਹੀਂ ਕਰਦਾ, ਬਸ ਇਦੂੰ ਵੱਧ ਨਹੀਂ। ਪਰ ਪਾਪ ਜੇ ਖਾਣ ਵਾਲਾ ਬੰਦਾ ਐ ਪਰੇ ਪਰੇ ਨੂੰ ਨਾ ਜਾ, ਨਫ਼ਰਤ ਨਾ ਕਰ ਵੀ ਇਹ ਪਾਪੀ ਹੋ ਗਿਆ ਤੇ ਤੂੰ ਪੁੰਨੀ ਹੋ ਗਿਆ, ਫਰਕ ਕੋਈ ਨਹੀਂ। ਜੇ ਅਗਲੇ ਨੇ ਮੁਰਗੇ ਦਾ ਗਲ ਵੱਢਿਆ, ਤੂੰ ਵੀ ਪੰਜਾਹ ਸਾਗ ਦੀਆਂ ਗੰਦਲਾਂ ਤੋੜ ਕੇ ਲਿਆਇਆ, ਆਖੋ ਸਤਨਾਮ। ਜਾਂ ਤੁਹਾਨੂੰ ਇਹ ਮੰਨਣਾ ਪੈਣਾ ਵੀ ਇਹਦੇ ਵਿੱਚ ਜਾਨ ਨਹੀਂ ਸੀ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਅੰਡਜ ਜੇਰਜ ਸੇਤਜ ਉਤਭੁਜ ਸਭ ਤੇਰੇ ਕੀਏ ਜੰਤਾ। ਹੁਣ ਅੱਗੇ ਧਿਆਨ ਨਾਲ ਸੁਣਿਓ ਗੁਰੂ ਨਾਨਕ ਸਾਹਿਬ ਦੀਆਂ ਦਲੀਲਾਂ। ਹਾਂਜੀ।
ਗੈਂਡਾ ਮਾਰ ਹੋਮ ਜਗ ਕੀਏ, ਦੇਵਤਿਆਂ ਕੀ ਬਾਣੇ।
ਦੇਵਤਿਆਂ ਨੂੰ ਖੁਸ਼ ਕਰਨ ਲਈ ਰੀਤਾਂ ਚੱਲੀਆਂ ਨੇ, ਕਹਿੰਦੇ ਗੈਂਡੇ ਮਾਰ ਮਾਰ ਕੇ ਹੋਮ ਜੱਗ ਕਰਦੇ ਸੀ ਲੋਕੀ, ਗਊ ਮੇਧ ਜੱਗ, ਅਸਵ ਮੇਧ ਜੱਗ, ਘੋੜੇ ਮਾਰ ਮਾਰ ਕੇ ਜੱਗ ਕਰਨੇ ਲੋਕਾਂ ਨੇ, ਬੜੇ ਬੜੇ ਜੱਗ ਕਰਦੇ ਸੀ। ਅੱਗੇ ਸੁਣੋ।
ਮਾਸ ਛੋੜ ਬੈਸ ਨੱਕ ਪਕੜੇ, ਰਾਤੀ ਮਾਨਸ ਖਾਣੇ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਐ, ਕਹਿੰਦੇ ਐ ਨੱਕ ਫੜ ਲੈਣਗੇ, ਕਹਿੰਦੇ ਮੈਨੂੰ ਮੁਸ਼ਕ ਆਉਂਦੀ ਐ, ਮੈਨੂੰ ਐ ਹੁੰਦਾ, ਮੈਨੂੰ ਕਹਿੰਦੇ ਐ ਕਚੀਚੀਆਂ ਜੀਆਂ ਨਾ ਲੈ, ਰਾਤੀ ਮਾਨਸ ਖਾਣੇ। ਕਹਿੰਦੇ ਸਾਰੇ ਦੇ ਸਾਰੇ ਬੰਦੇ ਖਾ ਜਾਂਦੇ ਨੇ, ਸਬੂਤੇ ਬੰਦੇ ਖਾ ਜਾਂਦੇ ਨੇ। ਇੱਥੇ ਤੁਹਾਡੇ 'ਚ ਕੋਈ ਬੰਦਾ ਕਵੇ ਆ ਭਈਏ ਬਿਹਾਰ ਦੇ ਆਏ ਐ, ਅਗਲੇ ਦਾ ਵੀਹ ਹਜ਼ਾਰ ਰੁਪਈਆ ਦੱਬ ਜਾਏ, ਦਿਹਾੜੀਆਂ ਕਰਾਵੇਂ, ਦਿਹਾੜੀਆਂ ਕਰਾਉਣ ਤੋਂ ਬਾਅਦ ਮਾਰੇ ਲੱਤ ਭੱਜ ਜਾ, ਓਏ ਮੈਂ ਨਹੀਂ ਦੇਣਾ ਤੇਰੇ ਤਾਂ, ਕਰ ਲੈ ਜੋ ਕੀ ਕਰਦਾ ਤੂੰ ਮੇਰਾ। ਉਹ ਵਿਚਾਰਾ ਤਰਲੇ ਲੈ ਲੈ ਕੇ ਉਹਦਾ ਵੀਹ ਹਜ਼ਾਰ ਦੱਬ ਗਿਆ, ਉਹਦਾ ਤੂੰ ਉਹ ਖੂਨ ਪਸੀਨੇ ਦੀ, ਉਹਦਾ ਖੂਨ ਖੂਨ ਵੀ ਖੂਨ ਪਸੀਨੇ ਦੀ ਕਮਾਈ, ਉਹਨੇ ਇੱਟਾਂ ਢੋਈਆਂ, ਸੀਮੈਂਟ ਢੋਇਆ, ਵੀਹ ਹਜ਼ਾਰ ਰੁਪਈਆ ਤੂੰ ਦੱਬ ਗਿਆ। ਪਖੰਡ ਨਾ ਕਰ, ਤੂੰ ਵੈਜੀਟੇਰੀਅਨ ਹੈ, ਤੂੰ ਬੰਦੇ ਦਾ ਖੂਨ ਪੀਤਾ, ਬੰਦੇ ਦਾ।
ਇਹ ਹੈ ਬੰਦੇ ਦਾ ਖੂਨ ਪੀਣਾ, ਹੱਕ ਪਰਾਇਆ।
ਹਾਂਜੀ ਜ਼ਿਕਰੀਆ, ਵੀਡੀਓ ਦੇਖ ਕੇ ਨਾ ਮੇਰੇ ਜਿਹੜੀ ਇੱਕ ਗੱਲ ਸਮਝ 'ਚ ਆਈ ਨਾ, ਉਹ ਸਮਝ ਇਹ ਆਈ ਹੈ ਕਿ ਪਹਿਲੇ ਤੇ ਸਾਨੂੰ ਇਹ ਡਿਸਾਈਡ ਕਰਨਾ ਪਏਗਾ ਨਾ ਮਾਸ ਕੀ ਹੈ।
ਹੂੰ, ਸਹੀ ਗੱਲ।
ਮਾਸ ਕੀ ਹੈ? ਅਸੀਂ ਕਹਿੰਦੇ ਹਾਂ ਜੀ ਅਸੀਂ ਨਾਨ ਵੈਜ ਆ, ਵੈਜ ਆ। ਜੇ ਨਾਨ ਵੈਜ ਵੀ ਜਿਹੜੇ ਨੇ, ਉਹ ਵੀ ਤੇ ਲੱਖਾਂ ਕਰੋੜਾਂ ਜਾਨਵਰਾਂ ਦਾ, ਜਾਨਦਾਰਾਂ ਦਾ ਮਤਲਬ ਕਿ
ਇੱਕ ਮਿਕਸਚਰ, ਇੱਕ ਮਰਕਬ ਹੈ।
ਮੁਰੱਕਬ ਹੈ, ਉਹਨਾਂ 'ਚ ਹੁੰਦੇ ਨੇ।
ਹੂੰ
ਫਿਰ ਉਹਨਾਂ ਨੂੰ ਮਾਰਿਆ ਜਾਂਦਾ, ਜਾਨ ਉਹਨਾਂ ਦੀ ਲਈ ਜਾਂਦੀ। ਉਹ ਵੱਖਰੀ ਗੱਲ ਹੈ ਕਿ ਦੇਖ ਨਜ਼ਰ ਨਹੀਂ ਆਉਂਦੇ।
ਹੂੰ
ਜਿਸ ਤਰ੍ਹਾਂ ਕਿ ਸਬਜ਼ੀਆਂ ਜਦੋਂ ਆਪਾਂ ਬੀਜੀ ਦੀਆਂ, ਕਰੇਲੇ ਬੀਜੀ ਦੇ ਜਾਂ ਕੋਈ ਵੀ ਸਬਜ਼ੀ ਬੀਜੀ ਦੀ, ਤੇ ਉਹਨਾਂ ਨੂੰ ਕਿੰਨੀਆਂ ਸਪਰੇਵਾਂ ਹੁੰਦੀਆਂ ਨੇ।
ਇਹ ਹਾਂ ਯਾ ਹੁਣ ਦੇਖ ਨਾ, ਅਹ ਜਿਹੜੇ ਮਾਈਕਰੋ ਆਰਗੇਨਿਜ਼ਮਸ ਨੇ, ਮਾਈਕਰੋ ਆਰਗੇਨਿਜ਼ਮ ਐਸੇ ਆਰਗਨਸ ਜਾਂ ਜਾਨਦਾਰ ਨੇ ਜਿਹੜੇ ਆਪਾਂ ਇਨਸਾਨੀ ਅੱਖ ਨਾਲ ਨਹੀਂ ਦੇਖ ਸਕਦੇ, ਯਾਨੀ ਕਿ ਜਿਨ੍ਹਾਂ ਨੂੰ ਆਪਾਂ ਇੱਕ ਨੰਗੀ ਅੱਖ ਨਾਲ ਨਹੀਂ ਵੇਖ ਸਕਦੇ।
ਹੂੰ। ਹਾਂਜੀ। ਨਹੀਂ ਦੇਖ ਸਕਦੇ। ਹਾਂਜੀ।
ਹੁਣ ਇਹ ਨਾ ਪੰਜ ਕਿਸਮ ਦੇ ਨੇ ਵੈਸੇ ਤੇ, ਜਿਨ੍ਹਾਂ 'ਚ ਆਪਾਂ ਦੋ ਦੀ ਗੱਲ ਕਰ ਲਈਏ, ਪਲਾਂਟ ਕਿੰਗਡਮ ਤੇ ਐਨੀਮੀਲੀਆ, ਐਨੀਮਲਸ ਨੇ ਜਿਹੜੇ।
ਹਾਂਜੀ। ਹਾਂਜੀ। ਸਹੀ। ਹਾਂਜੀ।
ਹੁਣ ਪਲਾਂਟ ਕਿੰਗਡਮ ਜਿਹੜੇ ਨੇ ਉਹ ਬਜ਼ਾਤੇ ਖੁਦ ਜਾਨਦਾਰ ਨੇ, ਹਰ ਬੰਦੇ ਨੂੰ ਪਤਾ।
ਠੀਕ। ਸਹੀ।
ਤੇ ਉਹ ਜੋ ਕਿ ਆਪਾਂ ਸਾਗ ਦੀ ਕੈਟਾਗਰੀ 'ਚ ਅਗਰ ਲੈ ਜਾਈਏ, ਹਾਂ, ਤੇ ਦੂਸਰੀ ਤਰਫ ਜਾਨਦਾਰ ਨੇ, ਜਾਨਵਰ ਜਾਨਵਰ ਨੇ ਜਿਹੜੇ ਟੁਰਦੇ ਫਿਰਦੇ ਨੇ।
ਹਾਂਜੀ। ਜਾਨਦਾਰ ਨੇ, ਹਾਂਜੀ, ਜਿਹੜੇ ਟੁਰਦੇ ਫਿਰਦੇ ਨਜ਼ਰ ਆਉਂਦੇ।
ਲੋਕਾਂ ਦੀ ਇਹ ਦਲੀਲ ਹੈ ਕਿ ਜੀ ਅਸੀਂ ਸਬਜ਼ੀ ਤਾਂ ਖਾਂਦੇ ਹਾਂ ਕਿ ਮਾਸ ਜਿਹੜਾ ਉਹ ਕਿਸੇ ਨੂੰ ਬੇਗੁਨਾਹ ਜਾਨਵਰ ਨੂੰ ਕੱਟਣਾ, ਵੱਢਣਾ, ਉਹਨੂੰ ਪਕਾਉਣਾ, ਖਾਣਾ, ਇਹ ਸਾਨੂੰ ਜ਼ੇਬ ਨਹੀਂ ਦਿੰਦਾ।
ਹੂੰ। ਹੂੰ।
ਤੇ ਗੱਲ ਇਹ ਵੇ ਕਿ ਜਿਹੜੇ ਪੌਦੇ ਨੇ ਉਹ ਵੀ ਜਾਨਦਾਰ ਨੇ, ਉਹ ਵੱਧਦੇ ਨੇ, ਫਲਦੇ ਫੂਲਦੇ ਨੇ, ਠੀਕ ਹੈ, ਉਹਨਾਂ ਵਿੱਚ ਵੀ ਤੇ ਜਾਨ, ਇੱਕ ਸਵਾਲ ਹੈ।
ਹਾਂਜੀ। ਹਾਂ। ਹਾਂਜੀ। ਹਾਂਜੀ, ਇਹ ਬਾਈ ਰਣਜੀਤ Singh dhadrian ਵਾਲੇ ਜਿਹੜੇ ਨਾ ਗੱਲ ਕਰਦੇ ਨਾ, ਤੇ ਇਹ ਨਾ ਬੜੇ ਲੌਜਿਕ ਨਾਲ ਗੱਲ ਕਰਦੇ ਨੇ। ਲੌਜਿਕ ਇਹਨਾਂ ਦਾ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਉਹ ਕਹਿੰਦੇ ਨੇ ਕਿ ਤੁਸੀਂ ਇਹ ਕਹਿ ਦਿਓ ਕਿ ਮੈਨੂੰ ਪਸੰਦ ਨਹੀਂ।
ਹਾਂ,
ਜੇ ਤੁਸੀਂ ਇਹਨੂੰ ਮਜ਼ਹਬੀ ਰੰਗ ਦੇਣ ਦਾ ਕੋਸ਼ਿਸ਼ ਕੀਤਾ ਜਾਂ ਜਿਹੜਾ ਨਹੀਂ ਖਾਂਦਾ ਉਹ ਉੱਚਾ ਹੈ ਤੇ ਜਿਹੜਾ ਨ- ਖਾਂਦਾ ਉਹ ਨੀਵਾਂ ਹੈ, ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਤੇ ਫਸ ਜਾਓਗੇ।
ਜਾਂ ਜਾਂ ਬਾਬਾ ਗੁਰੂ ਨਾਨਕ ਜੀ ਕਹਿੰਦੇ ਨੇ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਾ ਜਾਣੇ, ਕੌਣ ਸਾਗ ਕੌਣ ਅ, ਕੌਣ ਸਾਗ ਕੌਣ ਮਾਸ ਕਹਾਵੇ, ਕਿਸਮੇ ਪਾਪ ਸਮਾਵੇ।
ਹੂੰ, ਸਹੀ।
ਇਹ ਇਸ ਤਰ੍ਹਾਂ ਹੁਣ ਅਗਰ ਇਹਦੀ ਤਸ਼ਰੀਹ ਕੀਤੀ ਜਾਵੇ, ਇੱਕ Sikh ਨੇ ਮੇਰੇ ਨਾਲ ਤਸ਼ਰੀਹ ਕੀਤੀ ਸੀ, ਉਹਨੇ ਮੈਨੂੰ ਆਖਿਆ ਕਿ ਤੁਸੀਂ ਕਹਿੰਦੇ ਹੋ ਕਿ ਜੀ ਮਾਸ ਮਾਸ ਕਰ ਮੂਰਖ ਝਗੜੇ, ਯਾਨੀ ਕਿ ਮਾਸ ਤੇ ਬਹਿਸ ਕਰਨ ਵਾਲੇ ਮੂਰਖ ਨੇ, ਗਿਆਨ ਧਿਆਨ ਨਾ ਜਾਣੇ, ਯਾਨੀ ਕਿ ਨਾ ਉਹ ਗਿਆਨ ਜਾਣਦੇ ਨੇ, ਨਾ ਉਹ ਧਿਆਨ ਜਾਣਦੇ ਨੇ, ਨਾ ਉਹਨਾਂ ਦਾ ਕੋਈ ਧਿਆਨ ਹੈ, ਨਾ ਉਹਨਾਂ ਦਾ ਕੋਈ ਗਿਆਨ ਹੈ।
ਹੂੰ। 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 ਹੂੰ।
ਤੇ ਕਹਿੰਦਾ ਕਿ ਕੀ ਮਾਸ ਹੈ ਤੇ ਕੀ ਸਾਗ ਹੈ, ਤੇ ਯਾਨੀ ਕਿ ਇਹਦੇ ਖਾਣ ਦੇ ਵਿੱਚ ਲੋਕਾਂ ਨੇ ਇਹ ਬਹਿਸ ਕੀਤੀ ਹੋਈ ਕਿ ਇਹਦੇ 'ਚ ਪਾਪ ਹੈ, ਇਹਦੇ 'ਚ ਪਾਪ ਨਹੀਂ ਹੈਗਾ, ਇਹਦੇ 'ਚ ਪਾਪ।
ਹਾਂਜੀ। ਇਹ
ਇਹ ਕੈਸੀ ਇੱਕ ਤਫਰੀਕ ਲੋਕਾਂ ਨੇ ਕੀਤੀ ਹੋਈ ਹੈ ਆਪਣੇ ਜ਼ਿਹਨ ਦੇ ਮੁਤਾਬਕ।
ਹਾਂਜੀ।
ਹਾਲਾਂਕਿ ਕਹਿੰਦੇ ਨੇ ਕਿ ਬਾਬਾ ਗੁਰੂ ਨਾਨਕ ਜੀ ਜੋ ਕਿ ਉਹਨਾਂ ਦਾ ਫਲਸਫਾ ਬਹੁਤ ਹਾਈ ਸੀ, ਤੇ ਜਿਹੜੇ ਪੜ੍ਹੇ ਲਿਖੇ ਲੋਕ ਨੇ Sikh ਧਰਮ 'ਚ, ਉਹ ਕਹਿੰਦੇ ਨੇ ਕਿ ਇਹ ਜਿਹੜੀ ਲਾਈਨ ਹੈ ਨਾ, ਇਹ ਜਿਹੜੀ ਸ਼ਾਇਰੀ ਹੈ ਬਾਬਾ ਗੁਰੂ ਨਾਨਕ ਜੀ ਨੇ ਕਹੀ, ਇਹ ਇਸ ਮੌਕੇ ਵਾਸਤੇ ਕਹੀ ਨਹੀਂ ਸੀ।
ਹਾਂਜੀ। ਹੂੰ। ਸਹੀ।
ਯਾਨੀ ਕਿ ਇਹਦਾ ਪਿਛੋਕੜ ਦੇਖਿਆ ਜਾਵੇ, ਉਹ ਕੋਈ ਹੋਰ ਸੀ ਇਹਦਾ, ਕੋਈ ਹੋਰ ਸੀ।
ਹਾਂ ਹਾਂ ਉਹ ਇਹਦੀ ਵਜ੍ਹਾ ਕੋਈ ਹੋਰ ਸੀ ਤੇ ਲੈ ਕੇ ਲੋਕ ਇਸ ਮਾਸ ਵੱਲ ਆ ਗਏ।
ਹਾਂ, ਯਾਨੀ ਕਿ ਜਾਂਦੇ ਨਾ ਕਿ ਜਦੋਂ ਕੰਟੈਕਸਟ ਦੇਖਿਆ ਜਾਵੇ ਤੇ ਇਹ ਚੀਜ਼ ਪਿੱਛੋਂ ਇਹਦੀ ਕੜੀ ਕਿਸੇ ਹੋਰ ਚੀਜ਼ ਨਾਲ ਮਿਲਦੀ ਹੈ, ਵੱਲਾਹੁ ਆਲਮ ਕਿਹਦੇ ਨਾਲ ਮਿਲਦੀ ਹੈ, ਕਿਉਂਕਿ ਸਾਨੂੰ Sikh ਧਰਮ ਦੇ ਬਾਰੇ ਬਹੁਤ ਜ਼ਿਆਦਾ ਨਹੀਂ ਗਾ ਪਤਾ।
ਹੂੰ। ਹੋਰ ਚੀਜ਼ ਨਾਲ। ਹਾਂ।
ਤੇ ਜਿਹੜੇ ਇਹ ਲੋਕ ਇਨਸ਼ਾਅੱਲਾ ਆਪਾਂ ਨੂੰ ਕਮੈਂਟ ਦੇ ਵਿੱਚ ਜਾਂ WhatsApp ਤੇ ਆਪਾਂ ਨੂੰ ਜ਼ਰੂਰ ਸਮਝਾਉਣਗੇ ਵੀ।
ਹਾਂਜੀ, ਇਹ ਇਸ ਤਰ੍ਹਾਂ ਹੀ ਹੈ ਬਿਲਕੁਲ, ਜਿਸ ਤਰ੍ਹਾਂ ਕਿ ਅਗਰ ਇਹ ਇਸ ਤਰ੍ਹਾਂ ਹੀ ਗੱਲ ਹੈ ਕਿ ਜਿਵੇਂ ਅਸੀਂ ਕੁਰਾਨ ਪਾਕ ਜਦੋਂ ਪੜ੍ਹਦੇ ਹਾਂ ਨਾ, ਤੇ ਕਈ ਲਫ਼ਾਜ਼ ਐਸੇ ਆਉਂਦੇ ਨੇ ਕਿ ਜਾਂ ਆਇਤਾਂ ਇਸ ਤਰ੍ਹਾਂ ਆਉਂਦੀਆਂ ਨੇ ਕਿ ਬੰਦਾ ਕਹਿੰਦਾ ਯਾਰ ਇਹ ਕੀ ਗੱਲ ਹੋ ਰਹੀ, ਲੇਕਿਨ ਉਹਦੀ ਵਜ੍ਹਾ ਨਜ਼ੂਲ ਕੁਛ ਹੋਰ ਹੁੰਦਾ, ਮਤਲਬ ਕਿ ਉਹ ਕਿਸ ਵਜ੍ਹਾ ਤੋਂ ਉਹ ਬੋਲੀ ਗਈ ਹੈ, ਇਹ ਜਿਹੜਾ ਵਜ੍ਹਾ ਨਜ਼ੂਲ ਜਾਣਨਾ ਚੈੱਕ ਕੀਤਾ ਜਾਵੇ ਨਿਕਲਦੀ।
ਹਾਂ, ਬਿਲਕੁਲ ਸਹੀ ਗੱਲ। ਉਹਦਾ ਕੰਟੈਕਸਟ ਚੈੱਕ ਕੀਤਾ ਜਾਵੇ ਤੇ ਉਹ ਕੋਈ ਹੋਰ ਗੱਲ ਨਿਕਲਦੀ ਆ।
ਬਾਕੀ ਜਿਸ ਤਰ੍ਹਾਂ ਰਣਜੀਤ Singh Dhadrianwale ਨੇ ਕਿਹਾ ਕਿ ਜੀ ਇਹ ਕਹੋ ਜੀ ਮੈਨੂੰ ਨਹੀਂ ਪਸੰਦ, ਇੱਕ ਜਾਨਵਰ ਸੋਹਣਾ ਲੱਗਦਾ ਮੈਨੂੰ, ਮੈਂ ਨਹੀਂ ਖਾ ਸਕਦਾ, ਮੇਰਾ ਨਹੀਂ ਦਿਲ ਕਰਦਾ ਕਿ ਮੈਂ ਉਹਦਾ ਗੋਸ਼ਤ ਖਾ ਲਾਂ।
ਹਾਂ।
ਇਹ ਵੈਲਿਡ ਰੀਜ਼ਨ ਹੈ ਕਿ ਜਿਸ ਤਰ੍ਹਾਂ ਹੁਣ ਮੈਂ ਮੁਰਗੇ ਰੱਖੇ ਸੀ ਤੇ ਮੇਰਾ ਨਹੀਂ ਦਿਲ ਕਰਦਾ ਸੀ ਉਹਨਾਂ ਨੂੰ ਖਾਣ ਦਾ, ਮੈਂ ਆ ਉਹ ਮੈਂ ਵੇਚ ਵੂਚ ਹੀ ਦਿੱਤੇ, ਉਹ ਦੋ ਤਿੰਨ ਲਗੇ ਫਿਰਦੇ ਨੇ ਕੀ ਉਹ ਮੈਨੂੰ ਸੋਹਣੇ ਲੱਗਦੇ ਸੀ ਕਿਉਂਕਿ ਮੈਂ ਰੱਖੇ ਸੀ।
ਹੂੰ। ਹਾਂ, ਜਿਹੜੇ ਤੁਸੀਂ ਰੱਖੇ ਛੱਤ ਤੇ। ਸਹੀ ਹੋ ਗਿਆ। ਹਾਂ। ਯਾਰ ਸੱਚ ਮੈਂ ਇੱਕ ਹੋਰ ਸਵਾਲ ਪੁੱਛਣਾ ਸੀ, ਦੋਸਤਾਂ ਕੋਲ ਵੀ ਪੁੱਛਣਾ ਸੀ ਕਿ ਹੁਣ ਮੁਰਗੇ ਦਾ ਅੰਡਾ ਤੇ ਉਹ ਖਾ ਰਹੇ ਨੇ, ਅੰਡੇ ਦੇ ਅੰਦਰ ਜਾਨ ਹੈ।
ਹਾਂ, ਜਾਨ ਏ, ਉਹਦੇ ਚੋਂ ਜਾਨ ਨਿਕਲਣੀ ਵੀ ਹੈ ਬਾਅਦ ਚੋਂ।
ਉਹ ਇਹ ਦਲੀਲ ਇੱਕ ਇਹ ਦਿੱਤੀ ਜਾਂਦੀ ਹੈ ਕਿ ਯਾਰ ਉਹ ਅਸੀਂ ਦੇਖ ਨਹੀਂ ਸਕਦੇ ਕੱਟ ਕੱਟਦਾ ਵੱਢਦਾ, ਤੇ ਇਹਦੇ ਬਾਰੇ ਪ- ਸਾਨੂੰ ਫੀਲਿੰਗ ਹੀ ਨਹੀਂ ਆਉਂਦੀ।
ਲੇਕਿਨ ਜਿਹੜੇ ਹੂੰ ਹੂੰ ਉਹ ਪਿਓਰ ਗੱਲ ਅਗਰ ਕੀਤੀ ਜਾਏ ਨਾ, ਜਿਹੜੇ ਪਿਓਰ ਵੈਜੀਟੇਰੀਅਨ ਨੇ ਉਹ ਅੰਡਾ ਵੀ ਨਹੀਂ ਖਾਂਦੇ, ਉਹ ਤੇ ਕਈ ਪਨੀਰ ਵੀ ਨਹੀਂ ਖਾਂਦੇ India ਦੇ ਵਿੱਚ, ਐਸੇ ਐਸੇ ਵੀ ਵੈਜੀਟੇਰੀਅਨ ਹੈ ਨੇ ਜਿਹੜੇ ਪੰਡਤ ਪੁੰਡਤ ਨੇ ਉਹਨਾਂ ਦੇ।
ਓਹੋ, ਲੈ ਦੱਸ।
ਹਾਂਜੀ, ਹਰ ਬੰਦੇ ਦਾ ਜ਼ਿਹਨ ਜਿਸ ਤਰ੍ਹਾਂ ਮਾਸ ਤੁਸੀਂ ਖਾ ਸਕਦੇ, ਹਲਾਲ ਜਾਨਵਰਾਂ ਦਾ ਮਤਲਬ ਕਿ ਕੈਟਾਗਰਾਈਜ਼ ਕੀਤਾ ਹੋਇਆ, ਅਮ ਜਿਸ ਤਰ੍ਹਾਂ ਬੱਕਰਾ, ਊਂਠ ਜਾਂ ਕੋਈ ਵੀ ਜਾਨਵਰ ਹੈ ਜਿਹੜਾ ਮਤਲਬ ਕਿ ਕੈਟਾਗਰੀ ਹੈ ਵੇ, ਕੈਟਾਗਰੀ ਕਿ ਇਹ ਜਾਨਵਰ ਖਾ ਸਕਦੇ ਜਾਂ ਨਹੀਂ ਖਾ ਸਕਦੇ।
ਬਾਕੀ ਹਰ ਬੰਦੇ ਦਾ ਆਪਣਾ, ਕਿਉਂਕਿ ਇਸਲਾਮ ਦੇ ਵਿੱਚ ਤੇ ਹੈ ਕਿ ਮਾਸ ਖਾ ਸਕਦਾ, ਹਲਾਲ ਮਾਸ ਖਾ ਸਕਦਾ। ਹਾਂ, ਬੱਕਰੀ, ਭੇਡ ਭੇਡ।
ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਤੇ ਸਾਨੂੰ ਇੱਕ
ਤੇ ਅਸੀਂ ਇੰਨੀ ਬਹਿਸ ਨਹੀਂ ਕਰਦੇ ਇਹਦੇ ਤੇ ਨਾ, ਕਿਉਂਕਿ ਸਾਨੂੰ ਦੇਖਣ ਵਾਲੇ ਬਹੁਤ ਸਾਰੇ Sikh ਦੋਸਤ ਨੇ, ਤੇ ਐਵੇਂ ਬਹਿਸ ਕਰਕੇ ਹੂੰ ਉਹ ਨਾਰਾਜ਼ ਨਾ ਹੋਣ।
ਜੋ ਜੋ ਕਿ ਮਾਸ ਨਹੀਂ ਖਾਂਦੇ, ਨਾਨ ਵੈਜ ਵੀ ਨੇ, ਨਾਰਾਜ਼ ਨਾ ਹੋਣ, ਕਿਉਂਕਿ ਇਹ ਗੱਲ ਜਿਹੜੀ ਬਾਈ ਰਣਜੀਤ Singh Dhadrianwale ਕਿ ਉਹ ਆਪਣੀ ਪਸੰਦ ਬੇਸ ਤੇ ਕਰ ਸਕਦੇ ਨੇ, ਐਜ਼ ਏ ਮਜ਼ਹਬ ਉਹਨਾਂ ਨੇ ਇਹ ਸਿੱਧਾ ਸਿੱਧਾ ਕਹਿ ਕੇ ਇਹਦੀ ਕੋਈ ਹਕੀਕਤ ਨਹੀਂ।
ਹਾਂ, ਅਗਰ ਕਿਸੇ ਦੋਸਤ ਕੋਲ ਨੌਲੇਜ ਹੈ ਤਾਂ ਉਹ ਸਾਡੇ ਨਾਲ ਨੌਲੇਜ ਜ਼ਰੂਰ WhatsApp ਤੇ ਸ਼ੇਅਰ ਕਰ ਸਕਦਾ ਹੈ, ਸਾਡੇ ਕਮੈਂਟਸ 'ਚ ਆਣ ਕੇ ਵੀ ਸ਼ੇਅਰ ਕਰ ਸਕਦਾ। ਮਿਲਾਂਗੇ ਨਵੀਂ ਵੀਡੀਓ ਨਾਲ, ਆਪਣਾ ਤੁਸੀਂ ਖਿਆਲ ਰੱਖਿਆ ਕਰੋ, ਦੁਆਵਾਂ ਯਾਦ ਰੱਖਿਆ ਜੀ, ਅੱਲਾਹ ਨਿਗਹਿਬਾਨ।
ਅੱਲਾਹ।